ਇੱਥੋਂ ਤੱਕ ਅਸੀਂ ਤਾਂ ਗੁਰੂ ਘਰਾਂ ਦੇ ਵਿੱਚ ਵੀ ਵੰਡੀਆਂ ਪਾਉਣੀਆਂ ਸ਼ੁਰੂ ਕਰਤੀਆਂ। ਇਹ ਜਾਤਾਂ ਪਾਤਾਂ ਦੇ ਆਧਾਰ ਉੱਤੇ ਅਸੀਂ ਤਾਂ ਜਿਹੜੇ ਲੋਕ ਗੁਰੂ ਨਾਲ ਮੱਥਾ ਲਾ ਕੇ ਤੁਰੇ ਨੇ ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਅਸੀਂ ਤਾਂ ਗੁਰੂ ਦੇ ਦਰਬਾਰ ਦੇ ਵਿੱਚ ਵੀ ਬਿਰਲਿਆਂ ਨੂੰ ਛੱਡ ਕੇ ਇੱਥੇ ਵੀ ਜਾਤਾਂ ਪਾਤਾਂ ਦੇ ਵਿਤਕਰੇ ਪਾ ਦਿੱਤੇ। ਭਾਈ ਧਿਆਨ 'ਚ ਰੱਖੋ, ਗੁਰੂ ਦੇ ਦਰ ਤੇ ਆ ਕੇ ਮੱਥਾ ਟੇਕੀ ਦਾ, ਲਾਈ ਦਾ ਨਹੀਂ। ਪਰ ਕਿਵੇਂ ਲਾਉਣੀ ਆ, ਇੱਕ ਹਿੰਟ ਦੇਵਾਂ, ਕਲਪਨਾ ਦੇ ਰਾਹੀਂ ਗੱਲ ਸਮਝਣ ਦਾ ਯਤਨ ਕਰੀਏ। ਬੱਸ ਸਟੈਂਡ ਤੇ ਬਜ਼ੁਰਗ ਮਾਤਾਵਾਂ ਖੜੀਆਂ ਨੇ, ਬੱਸ ਦੀ ਉਡੀਕ ਵਿੱਚ ਨੇ। ਬੱਸ ਦਾ ਟਾਈਮ ਮਿਸ ਹੋ ਗਿਆ, ਬੱਸ ਨਹੀਂ ਆਈ ਟਾਈਮ ਤੇ, ਹਨੇਰਾ ਵੀ ਕਾਫੀ ਹੋ ਗਿਆ। ਹੁਣ ਵੇਖ ਰਹੀਆਂ ਨੇ, ਚਾਰੇ ਪਾਸੇ ਘੁੰਮ ਕੇ ਵੇਖਣ ਦਾ ਯਤਨ ਕਰ ਰਹੀਆਂ ਨੇ। ਪਿੰਡ ਦੇ ਵਿੱਚ ਕੋਈ ਰਿਸ਼ਤੇਦਾਰੀ ਵੀ ਹੈ ਨਹੀਂ ਵੀ ਜਿਹਦੇ ਘਰੇ ਚਲੀਆਂ ਜਾਣ। ਹੁਣ ਚਾਰੇ ਪਾਸੇ ਬੱਸ ਸਟੈਂਡ ਤੇ ਖੜ ਕੇ ਨਿਗਾਹ ਮਾਰ ਕੇ ਵੇਖ ਰਹੀ ਹੈ। ਸੰਗਤ ਜੀ, ਅੰਦਾਜ਼ਾ ਲਾਓ ਵੀ ਉਹ ਬਜ਼ੁਰਗ ਮਾਤਾਵਾਂ ਕੀ ਲੱਭਣ ਦਾ ਯਤਨ ਕਰਦੀਆਂ, ਕੀ ਲੱਭਦੀਆਂ ਨੇ? ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਲੱਭਦੀਆਂ, ਕਿਉਂਕਿ ਨਿਸ਼ਾਨ ਸਾਹਿਬ ਦਾ ਪਰਲਾ ਹਰੇਕ ਨੂੰ ਆਵਾਜ਼ ਮਾਰਦਾ, ਕਿਸੇ ਦੀ ਜਾਤ ਨਹੀਂ ਪੁੱਛਦਾ। ਇਹ ਤਾਂ ਇੰਨਾ ਹੀ ਪੁੱਛਦਾ, ਪੁੱਤ ਤੂੰ ਲੋੜਵੰਦ ਹੈ, ਤੈਨੂੰ ਭੁੱਖ ਲੱਗੀ ਏ, ਪ੍ਰਸ਼ਾਦਾ ਖਾਣ ਵਾਸਤੇ ਪੈਸੇ ਹੈ ਨਹੀਂ ਕੋਲੇ, ਤੂੰ ਵਿਸ਼ਰਾਮ ਕਰਨੇ, ਮੰਜਾ ਬਿਸਤਰਾ ਹੈ ਨਹੀਂ, ਕੋਈ ਰਿਸ਼ਤੇਦਾਰੀ ਹੈ ਨਹੀਂ, ਤੈਨੂੰ ਕੋਈ ਜਾਣਦਾ ਨਹੀਂ ਪਿੰਡ ਵਿੱਚ, ਘਬਰਾਈ ਕਾਤੇ ਜਾਣਾ, ਆ ਜਾ ਗੁਰੂ ਨਾਨਕ ਬਾਬਾ ਜੀ ਦੇ ਦਰਬਾਰ ਵਿੱਚ, ਗੁਰੂ ਜੀ ਤਾਂ ਤੈਨੂੰ ਜਾਣਦੇ ਨੇ, ਇੱਥੇ ਤੇਰੀ ਲੋੜ ਪੂਰੀ ਕੀਤੀ ਜਾਵੇਗੀ। ਹੁਣ ਜਿਸ ਸਮੇਂ ਉਹ ਬਜ਼ੁਰਗ ਮਾਤਾਵਾਂ ਨਿਸ਼ਾਨ ਸਾਹਿਬ ਵੱਲ ਵੇਖਣ ਦਾ ਯਤਨ ਕਰ ਰਹੀ ਹੈ ਵੀ ਦਿਸ ਜਾਵੇ ਕਿੱਧਰਲੇ ਪਾਸੇ ਗੁਰੂ ਦਾ ਦਵਾਰਾ ਏ, ਉਸੇ ਸਮੇਂ ਇੱਕ ਨੌਜਵਾਨ ਵੀਰ ਕੋਲ ਦੀ ਲੰਘਿਆ। ਬਜ਼ੁਰਗ ਮਾਂ ਨੇ ਆਵਾਜ਼ ਮਾਰ ਲਈ, ਪੁੱਤ ਮੈਨੂੰ ਇਹ ਦੱਸ ਵੀ ਗੁਰੂ ਦਾ ਗੁਰਦੁਆਰਾ ਕਿੱਥੇ ਹੈ, ਅਸੀਂ ਜਾਣਾ ਏ ਗੁਰਦੁਆਰਾ ਸਾਹਿਬ ਦੇ ਵਿੱਚ, ਸਾਡੀ ਬੱਸ ਨਹੀਂ ਆਈ, ਟਾਈਮ ਮਿਸ ਹੋ ਗਿਆ। ਜਦੋਂ ਇੰਨਾ ਕਿਹਾ, ਉਹ ਵੀਰ ਕਹਿੰਦਾ, ਮਾਂ ਤੂੰ ਕਿਹੜੇ ਗੁਰਦੁਆਰੇ ਜਾਣੇ, ਕਿੰਨਾਂ ਦੇ ਗੁਰਦੁਆਰੇ ਜਾਣੇ? ਜਦੋਂ ਕਿੰਨਾਂ ਦੇ ਕਿਹਾ, ਮਾਂ ਕਹਿੰਦੀ, ਪੁੱਤ ਮੈਂ ਤੈਨੂੰ ਗੁਰਦੁਆਰੇ ਜਾਣ ਬਾਰੇ ਪੁੱਛਿਆ, ਮੈਂ ਇਹ ਨਹੀਂ ਪੁੱਛਿਆ ਵੀ ਮੈਨੂੰ ਆਹ ਘਰ ਦੱਸ ਦੇ, ਮੈਂ ਇਹਨਾਂ ਦੇ ਘਰੇ ਜਾਣਾ ਏ। ਇਹ ਕਿੰਨਾਂ ਦੇ ਕੀ ਮਤਲਬ, ਮੈਂ ਤਾਂ ਗੁਰੂ ਦੇ ਗੁਰਦੁਆਰੇ ਜਾਣਾ, ਬਸ ਮੈਨੂੰ ਉਹ ਰਸਤਾ ਦੱਸ ਦੇ ਤੂੰ ਕਿੱਥੇ ਜਾਣਾ।
ਜਦੋਂ ਇੰਨਾ ਕਿਹਾ, ਉਹ ਵੀਰ ਕਹਿੰਦਾ, ਨਾ ਮਾਂ, ਤੈਨੂੰ ਦੱਸਣਾ ਪੈਣਾ ਵੀ ਕਿੰਨਾਂ ਦੇ ਗੁਰਦੁਆਰੇ ਜਾਣਾ, ਕਿਹੜੇ ਜਾਣਾ। ਮਾਂ ਕਹਿੰਦੀ, ਪੁੱਤ ਮੈਨੂੰ ਤੇਰੀ ਗੱਲ ਸਮਝ ਨਹੀਂ ਆ ਰਹੀ, ਥੋੜਾ ਜਿਹਾ ਖੁੱਲ ਕੇ ਦੱਸ ਵੀ ਕਿੰਨਾਂ ਦੇ ਕਿਹੜੇ ਦਾ ਕੀ ਮਤਲਬ ਹੈ। ਅੱਗੋਂ ਵੀਰ ਨੇ ਜਵਾਬ ਦਿੱਤਾ, ਮਾਂ ਸਾਡੇ ਪਿੰਡ ਵਿੱਚ ਤਾਂ ਗੁਰਦੁਆਰੇ ਕਈ ਨੇ, ਇੱਕ ਰਵਿਦਾਸੀਏ ਸਿੱਖਾਂ ਦਾ ਵੀ ਗੁਰਦੁਆਰਾ ਹੈਗਾ, ਇੱਕ ਭਾਪਿਆਂ ਦਾ ਵੀ ਹੈਗਾ, ਇੱਕ ਰਾਮਗੜੀਆਂ ਦਾ ਵੀ ਹੈਗਾ, ਇੱਕ ਜੱਟਾਂ ਦਾ ਵੀ ਹੈਗਾ। ਹੁਣ ਤੂੰ ਦੱਸ ਮਾਂ, ਤੂੰ ਕਿਹੜੀ ਜਾਤ ਨਾਲ ਸੰਬੰਧ ਰੱਖਦੀ ਏ, ਤੂੰ ਕਿੰਨਾਂ ਦੇ ਜਾਣੇ? ਸਾਡੇ ਪਿੰਡ ਵਿੱਚ ਤਾਂ ਇੱਕ ਜਾਤ ਵਾਲੇ ਦੂਜੀ ਜਾਤ ਵਾਲੇ ਦੇ ਗੁਰਦੁਆਰੇ ਨਹੀਂ ਵੜਦੇ, ਅਸੀਂ ਤਾਂ ਬਾਬੇ ਵੀ ਵੰਡ ਲਏ, ਕਹਿੰਦੇ ਨਾ ਆਹ ਤੁਹਾਡਾ ਗੁਰੂ ਗ੍ਰੰਥ ਸਾਹਿਬ ਆ, ਸਾਡਾ ਏ। ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਉਹ ਮਾਂ ਕਹਿੰਦੀ, ਪੁੱਤ ਮੈਂ ਤਾਂ ਗੁਰੂ ਦੇ ਦਵਾਰੇ ਤੇ ਜਾਣਾ ਸੀ, ਜੇ ਗੁਰੂ ਦਾ ਗੁਰਦੁਆਰਾ ਹੈ ਤਾਂ ਮੈਨੂੰ ਦੱਸ। ਵੀਰ ਕਹਿੰਦਾ, ਮਾਂ ਫਿਰ ਸਾਡੇ ਪਿੰਡ ਵਿੱਚ ਗੁਰੂ ਦਾ ਗੁਰੂ ਘਰ ਤਾਂ ਕੋਈ ਵੀ ਨਹੀਂ, ਇਹ ਤਾਂ ਜਾਤਾਂ ਦੇ ਆਧਾਰ ਤੇ ਬਣਾਏ ਨੇ। ਕੀ ਇਹ ਗੁਰੂ ਨਾਲ ਮੱਥਾ ਲਾਉਣਾ ਨਹੀਂ? ਗੁਰੂ ਜੀ ਤਾਂ ਸਾਨੂੰ ਸਮਝਾਉਂਦੇ ਨੇ, ਪੁੱਤ ਜਾਤ ਦਾ ਹੰਕਾਰ ਨਹੀਂ ਕਰੀਦਾ, ਤੇ ਅਸੀਂ ਤਾਂ ਗੁਰਦੁਆਰਾ ਸਾਹਿਬ ਵੀ ਜਾਤਾਂ ਦੇ ਆਧਾਰ ਤੇ ਬਣਾ ਦਿੱਤੇ। ਕਦੇ ਨਿਗਾਹ ਮਾਰ ਕੇ ਵੇਖਿਓ ਕਿ ਅਸੀਂ ਉਸੇ ਗੁਰੂ ਪਾਤਸ਼ਾਹ ਜੀ ਦੇ ਪੁੱਤਰ ਧੀਆਂ ਬੈਠੇ ਆ, ਜਿਹੜੇ ਗੁਰੂ ਪਾਤਸ਼ਾਹ ਜੀ ਨੇ ਭਾਈ ਜੈਤਾ ਜੀ ਨੂੰ ਗਲਵੱਕੜੀ ਦੇ ਵਿੱਚ ਲਿਆ।